ਗੁਰੂ ਜੀ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਜੋਤੀ ਜੋਤ ਰਲੀ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਪਵਨੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ। ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਨ ਟੇਕ। ਕੋਨ ਮੁਆ ਰੇ ਕੋਨ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ। ਇਹ ਤੋ ਚਲਤ ਭਇਆ। ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਭਇਆ। ਜਾਗਦੀ ਜੋਤ ਰੂਹਾਨੀ ਗਿਆਨ ਦੇ ਮੁਜੱਸਮੇ ਬਾਣੀ ਕੇ ਬੋਹਿਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਪਾਕ ਹਜ਼ੂਰੀ ਵਿੱਚ ਜੁੜ ਬੈਠੇ ਸਤਿਕਾਰਯੋਗ ਸਤਸੰਗ ਜਨੋ, ਅੱਜ ਜਗਤ ਗੁਰੂ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਸਿੱਖ ਧਰਮ ਦੇ ਮੋਢੀ, ਜਿਨ੍ਹਾਂ ਬਾਬਤ ਭੱਟਾਂ ਨੇ ਵਡਿਆਈ ਵਿੱਚ ਆਖਿਆ, ਸਿੱਧ ਬੋਲਨ ਸੁਭ ਬਚਨ ਧੰਨ ਨਾਨਕ ਤੇਰੀ ਵੱਡੀ ਕਮਾਈ। ਉਹ ਸਤਿਗੁਰੂ ਜਿਨ੍ਹਾਂ ਨੇ ਜਗਤ ਵਿੱਚ ਉਹ ਵਿਚਾਰਧਾਰਾ ਬਖਸ਼ੀ, ਜਿਹੜੀ ਵਿਚਾਰਧਾਰਾ ਕਾਦਰ ਅਤੇ ਕੁਦਰਤ ਦੇ ਵਿੱਚ ਮਨੁੱਖ ਨੂੰ ਇੱਕਮਿਕ ਕਰਦੀ ਹੈ।
ਬਾਹਰ ਦਾ ਰੂਪ ਕੁਦਰਤ ਦੀ ਤਰ੍ਹਾਂ ਹੋਵੇ, ਅੰਦਰ ਦਾ ਰੂਪ ਮਨੁੱਖ ਦਾ ਕਾਦਰ ਦੀ ਤਰ੍ਹਾਂ ਹੋਵੇ। ਇਹ ਪਹਿਲੀ ਵਾਰ ਜਗਤ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਪ੍ਰਚਾਰਿਆ ਔਰ ਜਗਤ ਨੂੰ ਦੱਸਿਆ ਕਿ ਸਾਨੂੰ ਸੰਸਾਰ ਦੇ ਵਿੱਚ ਆ ਕੇ ਕੁਦਰਤ ਅਤੇ ਕਾਦਰ ਦੀ ਰਜ਼ਾ ਵਿੱਚ ਚੱਲ ਕੇ ਜ਼ਿੰਦਗੀ ਨੂੰ ਬਤੀਤ ਕਰਨਾ ਹੈ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਪ੍ਰਚਾਰ ਨੂੰ ਪ੍ਰਚਾਰਨ ਤੋਂ ਬਾਅਦ ਕਰਤਾਰਪੁਰ ਸਾਹਿਬ ਦੇ ਵਿੱਚ ਆਪਣੀ ਆਰਬਲਾ ਆਰਜਾ ਪੂਰੀ ਹੁੰਦੀ ਵੇਖਦਿਆਂ ਭਾਈ ਲਹਿਣਾ ਜੀ ਨੂੰ ਅੰਗਦ ਬਣਾ ਕੇ ਤੇ ਕੁਛ ਦਿਨ ਹੋਰ ਵਿਚਰਦੇ ਹੋਏ ਗੁਰੂ ਨਾਨਕ ਪਾਤਸ਼ਾਹ ਅੱਜ ਦੇ ਦਿਨ, ਅੱਜ ਦੀ ਇਸ ਥਿਤ ਨੂੰ ਮਹਾਰਾਜ ਜੋਤੀ ਜੋਤ ਸਮਾਏ। ਆਓ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੋਤੀ ਜੋਤ ਸਮਾਉਣ ਦੇ ਪੁਰਬ ਤੇ ਕੁਝ ਗੁਰਮਤਿ ਵਿਚਾਰਾਂ ਗੁਰਮਤਿ ਦੀ ਰੋਸ਼ਨੀ ਵਿੱਚ ਆਪ ਸੰਗਤਾਂ ਦੇ ਨਾਲ ਸਾਂਝੀਆਂ ਕਰਨੀਆਂ ਹਨ। ਮਨੋਬਿਰਤੀਆਂ ਸਾਰੇ ਇਕਾਗਰ ਕਰੋ, ਫਤਿਹ ਦੀ ਸਾਂਝ ਕਰੋ, ਪਿਆਰ ਨਾਲ ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਵਾਰ ਜਗਤ ਵਿੱਚ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਸੰਸਾਰ ਦੇ ਵਿੱਚ ਪ੍ਰਗਟ ਹੁੰਦੇ ਹਨ, ਜਿਸ ਦੀ ਗਵਾਹੀ ਭਾਈ ਗੁਰਦਾਸ ਜੀ ਨੇ ਭਰੀ, ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹਿ ਪਠਾਇਆ, ਕਲ ਤਾਰਨ ਗੁਰੂ ਨਾਨਕ ਆਇਆ। ਆਉਣ ਦਾ ਮਕਸਦ ਵੀ ਦੱਸਿਆ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਕਲਯੁਗ ਨੂੰ ਤਾਰਨ ਵਾਸਤੇ ਆਏ। ਅਕਾਲ ਪੁਰਖ ਵਾਹਿਗੁਰੂ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਸੰਸਾਰ ਦੇ ਵਿੱਚ ਪਠਾਇਆ ਦਾ ਅਰਥ ਹੈ ਭੇਜਿਆ। ਜਦੋਂ ਗੁਰੂ ਨਾਨਕ ਪਾਤਸ਼ਾਹ 1469 ਨੂੰ ਪ੍ਰਕਾਸ਼ ਧਾਰਦੇ ਹਨ, ਉਸ ਵੇਲੇ ਜਗਤ ਦੇ ਵਿੱਚ ਬਹੁਤ ਸਾਰੀਆਂ ਭ੍ਰਾਂਤੀਆਂ ਔਰ ਬਹੁਤ ਸਾਰੇ ਵਿਚਾਰ ਸਮਾਜ ਦੇ ਉੱਤੇ ਹਾਵੀ ਸਨ।
ਜਿਨ੍ਹਾਂ ਵਿਚਾਰਾਂ ਨੂੰ ਬਾਬਾ ਨਾਨਕ ਜੀ ਨੇ ਗਹੁ ਨਾਲ ਸਮਝ ਕੇ ਫਿਰ ਆਪਣੀ ਰੂਹਾਨੀ ਵਿਚਾਰਧਾਰਾ ਰਾਹੀਂ ਮਨੁੱਖਤਾ ਨੂੰ ਇੱਕ ਸੁਚੱਜਾ ਗਿਆਨ ਦਾ ਮਾਰਗ ਬਖਸ਼ਿਆ। ਮਾਤਾ ਤ੍ਰਿਪਤਾ ਜੀ ਦੀ ਕੁੱਖ ਅਤੇ ਬਾਬਾ ਕਲਿਆਣ ਦਾਸ ਜੀ, ਜਿਨ੍ਹਾਂ ਨੂੰ ਅਸੀਂ ਸ਼ੋਰਟ ਦੇ ਵਿੱਚ ਮਹਿਤਾ ਕਾਲੂ ਜੀ ਕਹਿੰਦੇ ਹਾਂ, ਪਰ ਉਹਨਾਂ ਦਾ ਇਹ ਨਿਕਨੇਮ ਹੈ। ਮਹਿਤਾ ਉਹਨਾਂ ਦੀ ਪਦਵੀ ਹੈ, ਕਾਲੂ ਉਹਨਾਂ ਦਾ ਛੋਟਾ ਨਾਮ ਹੈ। ਜਿਹੜਾ ਸਹੀ ਨਾਮ ਹੈ ਉਹ ਹੈ ਕਲਿਆਣ ਦਾਸ ਜੀ। ਅਸੀਂ ਸਤਿਕਾਰ ਵਿੱਚ ਬਾਬਾ ਕਲਿਆਣ ਦਾਸ ਜੀ ਕਹਿੰਦੇ ਹਾਂ। ਉਹਨਾਂ ਦੇ ਘਰ ਦੇ ਵਿੱਚ ਰਾਏ ਭੋਏ ਦੀ ਤਲਵੰਡੀ, ਜਿਹਨੂੰ ਅੱਜ ਆਪਾਂ ਨਨਕਾਣਾ ਸਾਹਿਬ ਆਖਦੇ ਹਾਂ, ਉੱਥੇ ਗੁਰੂ ਨਾਨਕ ਪਾਤਸ਼ਾਹ ਪ੍ਰਗਟ ਹੁੰਦੇ ਹਨ, ਪ੍ਰਕਾਸ਼ ਧਾਰਦੇ ਹਨ ਅਤੇ ਜਿਸ ਮਕਸਦ ਕਰਕੇ ਜਗਤ ਵਿੱਚ ਆਏ, ਅਕਾਲ ਪੁਰਖ ਨੇ ਭੇਜਿਆ, ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਵਿਚਾਰਧਾਰਾ ਨੂੰ ਬਚਪਨ ਤੋਂ ਹੀ ਪ੍ਰਚਾਰਨਾ ਆਰੰਭ ਕਰ ਦਿੱਤਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਨਜ਼ਰ ਜਿਸ 'ਤੇ ਵੀ ਪੈ ਜਾਵੇ, ਉਹ ਨਜ਼ਰ ਹੀ ਨਜ਼ਰ ਨਿਹਾਲ ਹੋ ਜਾਂਦਾ ਹੈ। ਔਰ ਇਸ ਕਰਕੇ ਸਿੱਖ ਹਰ ਰੋਜ਼ ਗੁਰੂ ਦੇ ਦਰ 'ਤੇ ਆਉਂਦਾ ਹੈ ਕਿ ਕਿਤੇ ਗੁਰੂ ਸਾਹਿਬ ਮੇਰੇ ਉੱਤੇ ਵੀ ਕਿਰਪਾ ਕਰ ਦੇਣ। ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਵਿਦਾਰਿਓ। ਕਿ ਮੇਰੇ ਸਤਿਗੁਰ ਦੀ ਕਿਤੇ ਨਜ਼ਰ ਮੇਰੇ ਵੱਲ ਵੀ ਹੋ ਜਾਏ, ਕਿਰਪਾ ਦ੍ਰਿਸ਼ਟੀ ਹੋ ਜਾਏ, ਤਾਂ ਕਿ ਮੇਰਾ ਦੁੱਖ ਦੂਰ ਹੋ ਜਾਏ। ਜਿਵੇਂ ਇੱਕ ਛੋਟੀ ਜਿਹੀ ਗਾਥਾ ਕਹਿ ਕੇ ਅੱਗੇ ਚਲਾਂ। ਸਭ ਤੋਂ ਪਹਿਲਾਂ ਜੇ ਨਜ਼ਰ ਪਈ ਗੁਰੂ ਨਾਨਕ ਪਾਤਸ਼ਾਹ ਦੀ, ਉਹ ਦੌਲਤਾ ਦਾਈ ਹੈ। ਇਤਿਹਾਸਕਾਰਾਂ ਨੇ ਉਸ ਦੇ ਬਾਰੇ ਲਿਖਿਆ ਹੈ ਕਿ ਜਿਹੜੀ ਦੌਲਤਾ ਦਾਈ ਸੀ, ਉਹ ਬਿਰਤੀ ਦੀ ਬੜੀ ਭੁੱਖੀ ਬਿਰਤੀ ਦੀ ਸੀ, ਬੜੀ ਤ੍ਰਿਸ਼ਨਾਲੂ ਬਿਰਤੀ ਦੀ ਸੀ, ਹੋਰ ਹੋਰ ਦੀ ਮੰਗ ਬਹੁਤ ਜ਼ਿਆਦਾ ਸੀ। ਕੋਈ ਕਿਤਨਾ ਵੀ ਦੇ ਦਿੰਦਾ ਸੀ, ਉਹ ਕਦੀ ਰੱਜਦੀ ਨਹੀਂ ਸੀ, ਕਹਿੰਦੀ ਸੀ ਘੱਟ ਹੈ, ਇਹ ਤੁਸੀਂ ਮੇਰੇ ਨਾਲ ਠੀਕ ਨਹੀਂ ਕੀਤਾ, ਜਿਤਨਾ ਮੇਰਾ ਬਣਦਾ ਤੁਸੀਂ ਦਿੱਤਾ ਨਹੀਂ। ਪਰ ਇਤਿਹਾਸਕਾਰਾਂ ਨੇ ਲਿਖਿਆ ਕਿ ਇਹ ਪਹਿਲੀ ਵਾਰ ਹੋਇਆ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ, ਕਿਉਂਕਿ ਦੌਲਤਾ ਦਾਈ ਦਾਈ ਸੀ, ਉਹਦਾ ਕੰਮ ਸੀ ਬੱਚੇ ਜੰਮਣਾ। ਪੁਰਾਤਨ ਸਮੇਂ ਦੇ ਵਿੱਚ ਜੋ ਅੱਜ ਡਾਕਟਰਨੀਆਂ ਕਰਦੀਆਂ ਨੇ, ਉਹ ਦਾਈਆਂ ਕਰਦੀਆਂ ਸਨ। ਬੱਚਿਆਂ ਨੂੰ ਜਨਮ ਦਿਵਾਉਣ ਦੇ ਵਿੱਚ ਦਾਈਆਂ ਦਾ ਵੱਡਾ ਰੋਲ ਹੁੰਦਾ ਸੀ। ਔਰ ਇਹ ਜਦੋਂ ਘਰ 'ਚ ਕੋਈ ਖਾਸ ਕਰਕੇ ਕਿਸੇ ਦੇ ਪੁੱਤਰ ਹੁੰਦਾ ਸੀ ਤੇ ਬਹੁਤ ਸਾਰਾ ਮੂੰਹ ਅੱਡ ਲੈਂਦੀ ਸੀ, ਬਹੁਤ ਸਾਰੀ ਡਿਮਾਂਡਾਂ ਜਿਹੜੀਆਂ ਉਸ ਪਰਿਵਾਰ ਦੇ ਅੱਗੇ ਰੱਖ ਦਿੰਦੀ ਸੀ। ਮੈਂ ਇਹ ਗੱਲ ਤਾਂ ਕਹਿ ਕੇ ਚੱਲਣਾ ਤੁਹਾਡੇ ਨਾਲ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਆਏ, ਮਹਿਤਾ ਕਲਿਆਣ ਦਾਸ ਜੀ ਨੂੰ ਆ ਕੇ ਦੌਲਤਾ ਦਾਈ ਨੇ ਖਬਰ ਦਿੱਤੀ, ਉਹ ਬੜੇ ਖੁਸ਼ ਹੋਏ। ਇੱਕ ਸੋਹਣਾ ਥਾਲ ਸਮੱਗਰੀ ਦਾ ਤਿਆਰ ਕਰਕੇ ਸਜਾ ਲਿਆ ਕਿ ਦੌਲਤਾ ਦਾਈ ਨੇ ਖੁਸ਼ਖਬਰੀ ਦਿੱਤੀ ਹੈ ਤੇ ਅੱਜ ਕਿਉਂਕਿ ਮੈਂ ਪਟਵਾਰੀ ਵੀ ਹਾਂ ਤੇ ਇਹਨੂੰ ਅੱਜ ਖੁਸ਼ ਕਰਕੇ ਭੇਜਾਂਗਾ। ਇਹ ਅਕਸਰ ਲੋਕਾਂ ਨੂੰ ਕਹਿੰਦੀ ਹੈ ਕਿ ਤੁਸੀਂ ਜਿਤਨਾ ਮੈਨੂੰ ਚਾਹੀਦਾ ਉਤਨਾ ਨਹੀਂ ਦਿੰਦੇ, ਪਰ ਅੱਜ ਮੈਂ ਇਸ ਦੀ ਸੋਚ ਤੋਂ ਵੀ ਵੱਧ ਇਹਨੂੰ ਦੇਵਾਂਗਾ। ਹੁਣ ਦੇਖੋ ਰੱਬ ਦੀ ਖੇਡ, ਇੱਕ ਪਾਸੇ ਬਾਬਾ ਕਲਿਆਣ ਦਾਸ ਜੀ ਇਹ ਵਿਚਾਰ ਬਣਾ ਕੇ ਬੈਠੇ ਨੇ ਕਿ ਮੈਂ ਇਤਨਾ ਦੇਵਾਂਗਾ ਕਿ ਇਹ ਅੱਜ ਤ੍ਰਿਪਤ ਹੋ ਜਾਏਗੀ, ਖੁਸ਼ ਹੋ ਜਾਏਗੀ ਕਿ ਹਾਂ ਕਿਸੇ ਨੇ ਮੇਰੀ ਜਿਹੜੀ ਹੈ ਮਨੋਕਾਮਨਾ ਪੂਰੀ ਕੀਤੀ ਹੈ, ਮੇਰੀ ਇੱਛਾ ਪੂਰੀ ਕੀਤੀ ਹੈ। ਪਰ ਦੂਜੇ ਪਾਸੇ ਜਦੋਂ ਬਾਬਾ ਕਲਿਆਣ ਦਾਸ ਜੀ ਕਹਿੰਦੇ ਉਹ ਥਾਲ ਪੇਸ਼ ਕਰਨਾ ਚਾਹੁੰਦੇ ਨੇ ਤੇ ਦੌਲਤਾ ਦਾਈ ਕਹਿੰਦੀ ਹੈ ਕਿ ਮੈਨੂੰ ਤੇ ਸਭ ਕੁਝ ਮਿਲ ਗਿਆ ਤੇ ਮੈਨੂੰ ਇਸ ਦੀ ਲੋੜ ਨਹੀਂ ਹੈ। ਬੜੀ ਹੈਰਾਨੀ ਹੁੰਦੀ ਹੈ। ਮਹਿਤਾ ਕਲਿਆਣ ਦਾਸ ਜੀ ਨੇ ਕਿਹਾ ਬਾਬਾ ਉਹਨਾਂ ਨੇ ਕਿ ਦੇਣਾ ਤੇ ਮੈਂ ਹੀ ਸੀ, ਮੈਂ ਤੇ ਕੁਝ ਦਿੱਤਾ ਨਹੀਂ ਤੈਨੂੰ। ਕਹਿੰਦੇ ਤੁਸੀਂ ਨਹੀਂ ਦਿੱਤਾ, ਪਰ ਤੁਹਾਡੇ ਘਰ ਵਿੱਚ ਜੋ ਜੰਮਿਆ ਉਸਨੇ ਮੈਨੂੰ ਸਭ ਕੁਝ ਦੇ ਦਿੱਤਾ ਹੈ। ਕਿਉਂਕਿ ਸੂਰਜ ਪ੍ਰਕਾਸ਼ ਦੇ ਬਚਨ ਨੇ, ਕਹਿੰਦੇ ਨੇ ਬਹੁਤ ਸਿਸ ਜਨਮੇ ਜਗ ਮਾਹੀ, ਇਹ ਅਚਰਜ ਕਬ ਦੇਖਿਓ ਨਾਹੀ। ਕਹਿੰਦੇ ਬਹੁਤ ਸਾਰੇ ਬੱਚੇ ਮੈਂ ਜਗਤ ਵਿੱਚ ਜੰਮੇ ਹਨ, ਪਰ ਇਹ ਅਚਰਜ ਨਹੀਂ ਵੇਖਿਆ। ਕਹਿੰਦੇ ਨੇ ਇਹਨਾਂ ਦਾ ਮਿਲਣ ਦਾ ਤਰੀਕਾ ਇਹ ਸੀ, ਕਹਿੰਦੇ ਜਿਹੜੇ ਦੀਰਘ ਨਰ ਜੋ ਵਿਕਸ ਮਿਲੇ ਹੈ, ਤਿਨ ਇਨ ਕਈ ਨੇ ਬਚਨ ਭਲੇ ਹੈ। ਜਿਵੇਂ ਕਿ ਦੀਰਘ ਮਨੁੱਖ ਪਾਓ ਕਿ ਵੱਡੀ ਆਰਜਾ ਦਾ ਮਨੁੱਖ ਇੱਕ ਦੂਜੇ ਨੂੰ ਮਿਲਦਾ ਤੇ ਹੱਸ ਕੇ ਮਿਲਦਾ, ਖੁਸ਼ ਹੋ ਕੇ ਮਿਲਦਾ। ਕਹਿੰਦੇ ਇਸ ਤਰ੍ਹਾਂ ਮੈਨੂੰ ਇਹ ਮਿਲੇ ਹਨ ਔਰ ਜਦੋਂ ਤੋਂ ਮਿਲੇ ਨੇ ਮੇਰੀ ਖੁਸ਼ੀ ਦਾ ਟਿਕਾਣਾ ਨਹੀਂ, ਮੇਰੇ ਅੰਦਰ ਦੀ ਤ੍ਰਿਪਤੀ ਦਾ ਟਿਕਾਣਾ ਨਹੀਂ, ਮੈਂ ਅੰਦਰੋਂ ਬਿਲਕੁਲ ਤ੍ਰਿਪਤ ਹੋ ਗਈ ਹਾਂ। ਇਹ ਹੁੰਦਾ ਅਸਲ ਵਿੱਚ ਸਿੱਖ ਦਾ ਗੁਰੂ ਦੇ ਨਾਲ ਮਿਲਾਪ। ਇਹ ਹੁੰਦਾ ਕਿਰਪਾ ਕਟਾਖ ਅਵਲੋਕਨ ਕੀਨੋ, ਕਿ ਜਦੋਂ ਗੁਰੂ ਸਾਹਿਬ ਕਿਰਪਾ ਦ੍ਰਿਸ਼ਟੀ ਕਰ ਦਿੰਦੇ ਹਨ ਤੇ ਚੰਗੇ ਚੰਗਾਂ ਦੀ ਭੁੱਖ ਜਿਹੜੀ ਹੈ ਉਹ ਮਿਟ ਜਾਂਦੀ ਹੈ, ਤ੍ਰਿਸ਼ਨਾ ਦੂਰ ਹੋ ਜਾਂਦੀ ਹੈ, ਜੀਵਨ ਰਜੇਵੇਂ ਵਿੱਚ ਆ ਜਾਂਦਾ, ਅੰਦਰ ਪੂਰੀ ਤ੍ਰਿਪਤੀ ਹੋ ਜਾਂਦੀ। ਇਹਨੂੰ ਮਹਾਰਾਜ ਨੇ ਕਿਹਾ ਅੰਦਰ ਤ੍ਰਿਪਤ ਸੰਤੋਖਿਆ ਫਿਰ ਭੁੱਖ ਨਾ ਲੱਗੇ ਆਏ। ਐਸੀ ਕਿਰਪਾ ਦ੍ਰਿਸ਼ਟੀ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੀ। ਉਹ ਜਗਤ ਵਿੱਚ ਆਏ, ਜਗਤ ਵਿੱਚ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਮਿਸ਼ਨ ਨੂੰ ਜਾਰੀ ਰੱਖਿਆ।
ਇਹ ਗੱਲ ਸਮਝਣ ਵਾਲੀ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਐਸਾ ਨਹੀਂ ਕਿ ਉਸ ਮਿਸ਼ਨ ਨੂੰ ਕੇਵਲ ਸੁਲਤਾਨਪੁਰ ਲੋਧੀ ਤੋਂ ਜਦੋਂ ਉਦਾਸੀਆਂ ਦੇ ਰੂਪ ਵਿੱਚ ਆਰੰਭ ਕਰਦੇ ਹਨ, ਨਹੀਂ, ਉਸ ਤੋਂ ਪਹਿਲਾਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਮਿਸ਼ਨ ਨੂੰ ਜਾਰੀ ਰੱਖਦਿਆਂ ਹੋਇਆਂ ਬਚਪਨ ਦੇ ਅੰਦਰ ਹੀ ਜੋ ਸਾਖੀਕਾਰਾਂ ਨੇ ਸਾਖੀਆਂ ਲਿਖੀਆਂ ਕਿ ਉਹ ਬੱਚਿਆਂ ਨਾਲ ਖੇਡਦੇ ਹਨ, ਉਹਨਾਂ ਨਾਲ ਖੇਡਦੇ ਖੇਡਦੇ ਉਹਨਾਂ ਸਭ ਨੂੰ ਬਿਠਾ ਲੈਂਦੇ ਹਨ, ਅਗਮ ਨਿਗਮ ਦੀਆਂ ਗੱਲਾਂ ਉਹਨਾਂ ਬੱਚਿਆਂ ਨਾਲ ਕਰਦੇ ਹਨ, ਪਰਮਾਤਮਾ ਦੀਆਂ ਗੱਲਾਂ ਕਰਦੇ ਹਨ। ਕਈ ਵਾਰੀ ਤਾਂ ਐਸਾ ਵੀ ਇਤਿਹਾਸਕਾਰ ਨੇ ਲਿਖਿਆ ਹੈ, ਕਹਿੰਦੇ ਸ਼ਾਮ ਹੋ ਜਾਂਦੀ ਹੈ, ਦੇਰ ਰਾਤ ਹੋ ਜਾਂਦੀ ਹੈ, ਮਾਵਾਂ ਆਉਂਦੀਆਂ ਹਨ ਕਿ ਸਾਡੇ ਬੱਚੇ ਘਰ ਨਹੀਂ ਪਹੁੰਚੇ, ਤੇ ਪਤਾ ਲੱਗਦਾ ਹੈ ਕਿ ਬੇਦੀ ਕੁਲ ਭੂਸ਼ਣ ਗੁਰੂ ਨਾਨਕ ਪਾਤਸ਼ਾਹ ਉਹ ਉਹਨਾਂ ਵਿਚਕਾਰ ਬੈਠੇ ਹਨ ਤੇ ਆਪਣੀਆਂ ਰੂਹਾਨੀ ਜੀਵਨ ਦੀਆਂ ਗੱਲਾਂ ਕਰ ਰਹੇ ਹਨ, ਤੇ ਉਹ ਵੀ ਆ ਕੇ ਉੱਥੇ ਮੋਮ ਦੀ ਤਰ੍ਹਾਂ ਇਸ ਤਰ੍ਹਾਂ ਪਿਘਲ ਜਾਂਦੀਆਂ ਨੇ ਉਹਨਾਂ ਦੇ ਹਿਰਦੇ ਵੀ, ਕਿ ਉਹ ਵੀ ਸੁਣ ਕੇ ਗਦਗਦ ਹੋ ਜਾਂਦੀਆਂ ਹਨ। ਆਪਣੇ ਬੱਚਿਆਂ ਨੂੰ ਸੱਦਣ ਵਾਸਤੇ ਆਉਂਦੀਆਂ ਨੇ, ਪਰ ਗੁਰੂ ਨਾਨਕ ਪਾਤਸ਼ਾਹ ਦੀਆਂ ਗੱਲਾਂ ਸੁਣ ਕੇ ਉਹਨਾਂ ਦਾ ਹਿਰਦਾ ਵੀ ਉਹਨਾਂ ਗੱਲਾਂ ਵਿੱਚ ਜੁੜ ਜਾਂਦਾ, ਬੜੀ ਖੁਸ਼ ਹੁੰਦੀਆਂ ਹਨ। ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਦੀ ਸ਼ੁਰੂਆਤ ਹੁੰਦੀ ਹੈ। ਬਾਕੀ ਬਹੁਤ ਸਾਰੀਆਂ ਗਾਥਾਵਾਂ ਤੁਸੀਂ ਇਸ ਸਟੇਜ 'ਤੇ ਪਹਿਲਾਂ ਦਾਸ ਪਾਸੋਂ ਸੁਣੀਆਂ। ਗੋਪਾਲ ਪੰਤ ਦੇ ਨਾਲ ਵਿਚਾਰ ਚਰਚਾ, ਬ੍ਰਜ ਲਾਲ ਪੰਡਤ ਨਾਲ ਵਿਚਾਰ ਚਰਚਾ, ਮੌਲਾਨਾ ਕੁਤਬੁੱਦੀਨ ਨਾਲ ਵਿਚਾਰ ਚਰਚਾ, ਹਰਦਿਆਲ ਪੰਡਤ ਨੂੰ ਉਪਦੇਸ਼ ਜਨੇਊ ਦੇ ਬਾਬਤ ਦੇਣਾ, ਇਹ ਸਾਰੀਆਂ ਜਿਹੜੀਆਂ ਵਿਚਾਰਧਾਰਾ ਨੇ ਇਹ ਰਾਏ ਭੋਏ ਦੀ ਤਲਵੰਡੀ ਦੀ ਧਰਤੀ 'ਤੇ ਵਰਤੀਆਂ ਹੋਈਆਂ ਵਿਚਾਰਧਾਰਾਵਾਂ ਨੇ। ਉਸ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਤੀ ਬਹੁਤ ਸਾਰੇ ਸਾਖੀਕਾਰਾਂ ਨੇ ਜੋ ਵਿਚਾਰ ਬਖਸ਼ੇ ਹਨ ਕਿ ਜਿਵੇਂ ਰਾਏ ਬੁਲਾਰ ਦਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਸ਼ਿਕ ਬਣਨਾ, ਗੁਰੂ ਨਾਨਕ ਪਾਤਸ਼ਾਹ ਨੂੰ ਅੱਲਾ ਦਾ ਨੂਰ ਸਮਝ ਕੇ, ਗੁਰੂ ਨਾਨਕ ਨੂੰ ਪੂਰਨ ਰੱਬ ਸਮਝ ਕੇ ਪੂਜਣਾ। ਇਹ ਰਾਏ ਬੁਲਾਰ ਨੇ ਕਹਿੰਦੇ ਕੁਛ ਐਸੇ ਕੌਤਕ ਵੇਖੇ ਕਿ ਕਿਤੇ ਗੁਰੂ ਨਾਨਕ ਪਾਤਸ਼ਾਹ ਦੇ ਉੱਤੇ ਸੱਪ ਛਾਂ ਕਰ ਰਿਹਾ ਹੈ, ਕਿਤੇ ਰੁੱਖਾਂ ਦੀ ਛਾਂ ਟਿਕੀ ਹੋਈ ਹੈ। ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਸ਼ਿਕਾਇਤ ਕੀਤੀ ਗਈ ਇੱਕ ਕਿਸਾਨ ਵੱਲੋਂ ਕਿ ਮੇਰਾ ਸਾਰਾ ਖੇਤ ਉਜਾੜ ਦਿੱਤਾ ਪਟਵਾਰੀ ਦੇ ਪੁੱਤਰ ਨੇ। ਤੇ ਗੁਰੂ ਨਾਨਕ ਪਾਤਸ਼ਾਹ ਨੂੰ ਸੱਦਿਆ ਜਾਣਾ ਰਾਏ ਬੁਲਾਰ ਵੱਲੋਂ। ਉੱਥੇ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਵੀ ਇੱਕ ਵਾਰੀ ਜਾ ਕੇ ਪੈਰਵੀ ਕਰੋ ਵੀ ਖੇਤ ਇਸ ਦਾ ਚਰਿਆ ਵੀ ਹੈ ਕਿ ਨਹੀਂ, ਕਿ ਝੂਠ ਤਾਂ ਨਹੀਂ ਬੋਲਦਾ ਕਿਤੇ।
ਤੇ ਉੱਥੇ ਜਾ ਕੇ ਦੇਖਣਾ ਪਹਿਲੇ ਨਾਲੋਂ ਵੀ ਜ਼ਿਆਦਾ ਹਰੀ ਭਰੀ ਫਸਲ। ਗੁਰੂ ਸਾਹਿਬ ਜੀ ਦੇ ਕੁਝ ਇਸ਼ਾਰੇ ਸਨ ਕਿ ਭਾਈ ਜੇ ਪਸ਼ੂ ਚਰ ਵੀ ਗਏ ਨੇ, ਜੇ ਰੱਬ ਦਾਤਾ ਦੇਣ ਵਾਲਾ ਹੋਇਆ ਤੇ ਜੋ ਤੈਨੂੰ ਦੇਣਾ ਪਰਮਾਤਮਾ ਨੇ ਉਹ ਤੈਨੂੰ ਦੇ ਦੇਣਾ, ਕਿਉਂਕਿ ਰੱਬੀ ਖੇਡ ਹੈ। ਜੇ ਰੱਬ ਕਿਰਪਾ ਦੇ ਘਰ ਵਿੱਚ ਆਏ ਤੇ ਉਸ ਦੇ ਘਰ ਵਿੱਚ ਤਾਂ ਸੂਕੇ ਹਰੇ ਕੀਏ ਖਿਨ ਮਾਹਿ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਸੁੱਕਿਆਂ ਨੂੰ ਹਰੇ ਭਰੇ ਕਰਦੇ ਦੇਖਣ ਲੱਗਦਾ ਪਰਮਾਤਮਾ ਨੂੰ। ਇਹ ਸਾਰੀਆਂ ਸਾਖੀਆਂ ਸਾਨੂੰ ਜੀਵਨ ਵਿੱਚ ਸਮਝਾਉਂਦੀਆਂ ਹਨ ਗੁਰੂ ਨਾਨਕ ਪਾਤਸ਼ਾਹ ਦੀ ਮਹਾਨਤਾ, ਗੁਰੂ ਨਾਨਕ ਪਾਤਸ਼ਾਹ ਦੀ ਉਹ ਵਿਚਾਰਧਾਰਾ, ਉਹ ਸੱਚ ਦਾ ਗਿਆਨ ਜੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਰਾਇਆ। ਉਸ ਤੋਂ ਬਾਅਦ 13-13 ਤੋਲਣਾ, ਸੁਲਤਾਨਪੁਰ ਲੋਧੀ ਬੇਈ ਨਦੀ ਤੇ ਜਾਣਾ, ਉੱਥੇ ਸਤਸੰਗ ਕਰਨਾ ਔਰ ਸਤਸੰਗਤ ਰਾਹੀਂ ਸੱਚ ਦਾ ਗਿਆਨ ਕਰਾਉਣਾ, ਉੱਥੋਂ ਸਿੱਖੀ ਦਾ ਬੂਟਾ ਹੋਰ ਪਨਪਣਾ। ਦੇਖੋ ਨਾ ਕਿਵੇਂ ਬੇਈ ਨਦੀ ਦੀ ਕਰਾਮਾਤ ਵੇਖੋ ਕਿ ਜਿੱਥੇ ਕਿ ਭਾਈ ਭਗੀਰਥ ਆਇਆ, ਗੁਰੂ ਨਾਨਕ ਦਾ ਸਿੱਖ ਬਣਿਆ। ਭਾਈ ਭਗੀਰਥ ਦੇ ਆਚਰਣ ਤੋਂ ਲਾਹੌਰ ਦਾ ਸਭ ਤੋਂ ਵੱਡਾ ਵਪਾਰੀ ਉਸ ਵੇਲੇ ਦਾ ਭਾਈ ਮਨਸੁਖ, ਜਿਸ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨ ਸੁਲਤਾਨਪੁਰ ਲੋਧੀ ਆ ਕੇ ਪਰਸੇ, ਸਤਸੰਗਤ ਵਿੱਚ ਜਦੋਂ ਬੈਠਿਆ ਤੇ ਉਸ ਸਤਸੰਗਤ ਵਿੱਚ ਬੈਠ ਕੇ ਗੁਰੂ ਨਾਨਕ ਪਾਤਸ਼ਾਹ ਦਾ ਹੀ ਹੋ ਕੇ ਰਹਿ ਗਿਆ। ਔਰ ਜਿੱਥੇ ਵੀ ਹੁਣ ਸਿੰਗਲਾ ਦੀਪ ਤੱਕ ਜਾ ਕੇ ਵਪਾਰ ਕਰਦਾ ਹੈ, ਸ਼ਿਵਨਾਥ ਵਰਗੇ ਰਾਜਿਆਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦਾ ਭੋਰਾ ਬਣਾ ਦਿੰਦਾ ਹੈ। ਇਹ ਉਸ ਸਤਸੰਗਤ ਦੀ ਬਰਕਤ ਸੀ ਜੋ ਸੁਲਤਾਨਪੁਰ ਲੋਧੀ ਬੇਈ ਨਦੀ ਦੇ ਕਿਨਾਰੇ ਤੇ ਰੋਜ਼ ਅੰਮ੍ਰਿਤ ਵੇਲੇ ਹੁੰਦਾ ਸੀ। ਪਿਆਰ ਵਾਲਿਓ, ਸੱਚ ਜਾਣਨਾ ਉੱਥੇ ਹੀ ਗੁਰੂ ਨਾਨਕ ਪਾਤਸ਼ਾਹ ਜੀ ਨੇ, ਕਿਉਂਕਿ ਕੱਲ੍ਹ ਮੈਨੂੰ ਦੁਬਈ ਤੋਂ ਫੋਨ ਆਇਆ ਕਿ ਥੋੜ੍ਹੀ ਵਿਚਾਰ ਕਰਕੇ ਸੁਣਾਓ ਮੂਲ ਮੰਤਰ ਦੀ ਵਿਚਾਰ, ਕੀ ਮੂਲ ਮੰਤਰ ਕਿੱਥੇ ਉਚਾਰਨ ਹੋਇਆ, ਕਿ ਸਭ ਤੋਂ ਪਹਿਲਾਂ ਗੁਰੂ ਨਾਨਕ ਨੇ ਮੂਲ ਮੰਤਰ ਹੀ ਉਚਾਰਨ ਕੀਤਾ। ਮੈਂ ਆਪ ਸੰਗਤਾਂ ਦੇ ਗਿਆਨ ਵਾਸਤੇ ਇਹ ਵੀ ਬੇਨਤੀ ਕਰ ਦਿੰਦਾ ਕਿ ਜਿਹੜਾ ਮੂਲ ਮੰਤਰ ਹੈ, ਇਹ ਨਹੀਂ ਵੀ ਗੁਰੂ ਨਾਨਕ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਕੁਝ ਕਿਹਾ ਤੇ ਮੂਲ ਮੰਤਰ ਕਿਹਾ, ਐਸਾ ਨਹੀਂ ਹੈ। ਉਸ ਤੋਂ ਪਹਿਲਾਂ ਗੁਰੂ ਸਾਹਿਬ ਬਹੁਤ ਸਾਰੀ ਬਾਣੀ ਉਚਾਰਨ ਕਰ ਚੁੱਕੇ ਨੇ। ਜਦੋਂ ਆਪਾਂ ਦੇਖਾਂਗੇ ਨਾ, ਸੁਲਤਾਨਪੁਰ ਲੋਧੀ ਜਾਣ ਤੋਂ ਪਹਿਲਾਂ ਬਚਪਨ ਦੇ ਅੰਦਰ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਜਦੋਂ ਮਹਾਰਾਜ ਵਿੱਦਿਆ ਹਾਸਲ ਕਰਦੇ ਨੇ, ਸ੍ਰੀ ਰਾਗ ਦਾ ਸ਼ਬਦ ਗੋਪਾਲ ਪੰਤ ਦੇ ਪ੍ਰਤੀ, ਪੱਟੀ ਲਿਖੀ ਬਾਣੀ ਗੁਰੂ ਨਾਨਕ ਪਾਤਸ਼ਾਹ ਜੀ ਗੋਪਾਲ ਪੰਤ ਦੇ ਪ੍ਰਤੀ, ਬ੍ਰਿਜ ਲਾਲ ਪੰਡਤ ਨੂੰ ਪੜ੍ਹ ਪੁਸਤਕ ਸੰਧਿਆ ਬਾਦੰਗ ਦਾ ਉਪਦੇਸ਼ ਦ੍ਰਿੜ ਕਰਾਣਾ, ਹਰਦਿਆਲ ਪੰਡਤ ਨੂੰ ਦਇਆ ਕਾਪਾ ਸੰਤੋਖ ਸੂਤ ਜਤ ਕੰਡੀ ਸਤਵਰਤ ਦਾ ਉਪਦੇਸ਼ ਸੁਣਾਣਾ, ਇਹ ਸਾਰੀਆਂ ਬਾਣੀਆਂ ਪਹਿਲਾਂ ਉਚਾਰਨ ਹੋ ਚੁੱਕੀਆਂ ਹਨ। ਬਹੁਤ ਸਾਰੇ ਸਤਸੰਗੀ ਨੇ, ਕਿਉਂਕਿ ਅਸੀਂ ਇਤਿਹਾਸ ਨਹੀਂ ਪੜ੍ਹਦੇ, ਉਹਨਾਂ ਦੀਆਂ ਕੜੀਆਂ ਨਹੀਂ ਜੋੜਦੇ, ਅਸੀਂ ਯਤਨ ਨਹੀਂ ਕਰਦੇ ਵੀ ਸਾਡੇ ਬਾਬੇ ਦਾ ਇਤਿਹਾਸ ਕੀ ਰਿਹਾ, ਬਾਬੇ ਦੀ ਕੀ ਦੇਣ ਰਹੀ ਹੈ ਸਾਨੂੰ।
ਅਸਲ ਵਿੱਚ ਸੁਲਤਾਨਪੁਰ ਲੋਧੀ ਗੁਰੂ ਸਾਹਿਬ ਜੀ ਨੇ ਜੋ ਆਪਣਾ ਮਿਸ਼ਨ ਸੀ, ਉਸ ਮਿਸ਼ਨ ਨੂੰ ਪੂਰਾ ਕਰਨ ਵਾਸਤੇ ਜੋ ਵਿਚਾਰਾਂ ਕੀਤੀਆਂ ਤੇ ਮੂਲ ਮੰਤਰ ਦਿੱਤਾ। ਮੂਲ ਮੰਤਰ ਦਾ ਅਰਥ ਹੁੰਦਾ ਕਿ ਮੂਲ ਵਿਚਾਰ ਕੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੀ, ਕਿਸ ਵਿਚਾਰਧਾਰਾ ਨੂੰ ਪ੍ਰਚਾਰ ਰਹੇ ਨੇ ਗੁਰੂ ਨਾਨਕ ਪਾਤਸ਼ਾਹ। ਉਹ ਵਿਚਾਰਧਾਰਾ ਫਿਰ ਗੁਰੂ ਸਾਹਿਬ ਜੀ ਨੇ ਸੁਲਤਾਨਪੁਰ ਲੋਧੀ ਦਿੱਤੀ। ਉੱਥੇ ਗੁਰਦੁਆਰਾ ਵੀ ਬਣਿਆ ਹੈ, ਗੁਰਦੁਆਰਾ ਮੂਲ ਮੰਤਰ ਸਾਹਿਬ। ਜਿਹੜੀਆਂ ਸੰਗਤਾਂ ਨੇ ਜਾ ਕੇ ਦਰਸ਼ਨ ਕੀਤੇ ਹੋਣਗੇ ਸੁਲਤਾਨਪੁਰ ਲੋਧੀ ਦੇ, ਉਹ ਭਲੀ ਭਾਂਤ ਜਾਣਦੀਆਂ ਹਨ। ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਫਿਰ ਆਪਣੇ ਉਸ ਮਿਸ਼ਨ ਨੂੰ ਸੀਮਤ ਨਾ ਰੱਖ ਕੇ ਉਹਦਾ ਵਿਸਥਾਰ ਕੀਤਾ, ਉਦਾਸੀਆਂ ਕੀਤੀਆਂ। ਉਦਾਸੀਆਂ ਕਰਨ ਤੋਂ ਬਾਅਦ ਆਪਣੇ ਮਤ ਦਾ, ਆਪਣੀ ਵਿਚਾਰਧਾਰਾ ਦਾ ਪ੍ਰਚਾਰ ਕਰਦੇ ਕਰਦੇ ਗੁਰੂ ਨਾਨਕ ਪਾਤਸ਼ਾਹ ਹਰ ਪਾਸੇ ਗਏ। ਭਾਵੇਂ ਉਹ ਸਨਾਤਨ ਮਤ ਦੇ ਤੀਰਥ ਨੇ, ਭਾਵੇਂ ਬੋਧੀਆਂ ਦੇ ਨੇ, ਭਾਵੇਂ ਉਹ ਜੋਗੀਆਂ ਦੇ ਤੀਰਥ ਨੇ, ਭਾਵੇਂ ਮੁਸਲਮਾਨਾਂ ਦੇ ਅਸਥਾਨ ਨੇ, ਸਿੱਧਾਂ ਨਾਲ ਸਿੱਧ ਗੋਸ਼ਟ ਹੋਣੀ, ਮੱਕਾ ਮਦੀਨਾ ਦੀ ਯਾਤਰਾ, ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਚਾਰੇ ਪਾਸੇ ਆਪਣੇ ਮਿਸ਼ਨ ਦਾ ਪ੍ਰਚਾਰ ਕੀਤਾ। ਉਸ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਨੇ ਰਾਏ ਭੋਏ ਦੀ ਤਲਵੰਡੀ ਥਾਂ ਤੇ ਜਿਹੜਾ ਅਸਥਾਨ ਆਪ ਜੀਆਂ ਨੇ ਕਰਤਾਰਪੁਰ ਵਸਾਇਆ। ਕਰਤਾਰਪੁਰ ਸਾਹਿਬ ਜਿਹੜਾ ਨਗਰ ਜਦੋਂ ਗੁਰੂ ਸਾਹਿਬ ਨੇ ਵਸਾਇਆ, ਇੱਥੇ ਆਪ ਜੀ ਲਾਸਟ ਦੇ 18 ਸਾਲ ਰਹੇ। ਔਰ ਐਸਾ ਨਹੀਂ ਵੀ ਕਰਤਾਰਪੁਰ ਸਾਹਿਬ ਜਦੋਂ ਗੁਰੂ ਸਾਹਿਬ ਜੀ ਨੇ ਖੇਤੀਬਾੜੀ ਆਰੰਭ ਕੀਤੀ ਹੈ ਲਾਸਟ ਦੇ ਅੰਦਰ, ਤਾਂ ਗੁਰੂ ਸਾਹਿਬ ਉੱਥੇ ਹੀ ਟਿਕੇ ਰਹੇ ਨੇ। ਇਤਿਹਾਸਕਾਰ ਕਹਿੰਦੇ ਨੇ ਕਿ ਨਾਲ ਦੇ ਨਗਰਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰਦੇ ਰਹੇ। ਔਰ ਇਹੀ ਗੱਲ ਭਾਈ ਲਹਿਣਾ ਜੀ ਨੂੰ ਵੀ ਸਮਝਾਈ ਸੀ ਕਿ ਸਾਨੂੰ ਲੋੜ ਹੈ ਕਿ ਇੱਕ ਪਾਸਾ, ਕਿਉਂਕਿ ਜੋ ਚਿਨਾਬ ਦਾ ਪਰਲਾ ਪਾਸਾ ਸੀ ਉਹ ਸਾਰਾ ਮੁਸਲਮਾਨ ਹੋ ਚੁੱਕਿਆ ਸੀ, ਜਿਹੜਾ ਰਾਵੀ ਦਾ ਤੇ ਬਿਆਸ ਦਾ ਇਹ ਇਲਾਕਾ ਸੀ, ਇੱਥੇ ਲੋੜ ਸੀ ਵੀ ਕਿਸਾਨਾਂ ਦੇ ਅੰਦਰ ਸੱਚ ਦਾ ਪ੍ਰਚਾਰ ਕਰਨਾ, ਉਹਨਾਂ ਦੇ ਨਾਲ ਖੜਨਾ, ਉਹਨਾਂ ਨੂੰ ਸੱਚ ਦਾ ਗਿਆਨ ਕਰਾਉਣਾ। ਇਹ ਗੱਲ ਗੁਰੂ ਸਾਹਿਬ ਜੀ ਨੇ ਭਾਈ ਲਹਿਣਾ ਜੀ ਨੂੰ ਵੀ ਸਮਝਾ ਦਿੱਤੀ ਵੀ ਹੁਣ ਜਾ ਤੂੰ ਜਾ ਕੇ ਖਡੂਰ ਸਾਹਿਬ ਦੇ ਇਲਾਕੇ ਵਿੱਚ, ਜਿੱਥੇ ਕਿ ਹੌਲੀ ਹੌਲੀ ਸਖੀ ਸਰਵਰ ਦਾ ਪ੍ਰਚਾਰ ਵੱਧਦਾ ਜਾ ਰਿਹਾ, ਲੋਕ ਮੁਸਲਮਾਨ ਬਣਦੇ ਜਾ ਰਹੇ ਨੇ, ਉਹਨਾਂ ਨੂੰ ਰੋਕਣਾ। ਇਹ ਵੀ ਗੁਰੂ ਸਾਹਿਬ ਜੀ ਦਾ ਬਹੁਤ ਵੱਡਾ ਮਿਸ਼ਨ ਸੀ ਕਿ ਜੋ ਲੋਕਾਂ ਦਾ ਧਰਮ ਪਰਿਵਰਤਨ ਨਾ ਹੋ ਕੇ ਸੱਚ ਧਰਮ ਦਾ ਗਿਆਨ ਲੋਕਾਂ ਨੂੰ ਕਰਾਇਆ ਜਾਏ। ਇਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਪ੍ਰਚਾਰ ਕੀਤਾ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਛੋਟੀ ਛੋਟੀ ਉਦਾਸੀਆਂ ਵੀ ਗੁਰੂ ਸਾਹਿਬ ਜੀ ਨੇ ਕੀਤੀਆਂ। ਚੱਲ ਬਟਾਲੇ ਤੱਕ ਜਾਣਾ, ਇਹ ਕਰਤਾਰਪੁਰ ਸਾਹਿਬ ਤੋਂ ਗੁਰੂ ਸਾਹਿਬ ਜਾਂਦੇ ਰਹੇ। ਭਾਈ ਮਰਦਾਨਾ ਜੀ ਦਾ ਜਦੋਂ ਤੀਜੀ ਉਦਾਸੀ ਸਮਾਪਤ ਕਰ ਰਹੇ ਸਨ, ਰਸਤੇ ਦੇ ਵਿੱਚ ਹੀ ਅਕਾਲ ਚਲਾਣਾ ਹੋ ਜਾਂਦਾ ਹੈ। ਔਰ ਗੁਰੂ ਨਾਨਕ ਪਾਤਸ਼ਾਹ ਜੀ ਉਸ ਭਾਈ ਮਰਦਾਨੇ ਨਾਲ ਬਹੁਤ ਪਿਆਰ ਰੱਖਦੇ ਸਨ, ਕਿਉਂਕਿ 47 ਸਾਲ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਰਲ ਕੇ ਕੀਰਤਨ ਕੀਤਾ ਹੈ, ਰਬਾਬ ਵਜਾਈ ਹੈ ਗੁਰੂ ਨਾਨਕ ਪਾਤਸ਼ਾਹ ਦੇ ਨਾਲ। ਇਸ ਕਰਕੇ ਉਹਨੂੰ ਛੋਟਾ ਮੋਟਾ ਪਦ ਨਹੀਂ ਕਿ ਤੂੰ ਮੇਰਾ ਭਰਾ ਹੈ, ਭਾਈ ਦਾ ਰਿਸ਼ਤਾ।
ਭਾਈ ਦਾ ਅਰਥ ਹੁੰਦਾ ਭਰਾ, ਵੀ ਤੂੰ ਮੇਰਾ ਭਰਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਭਾਈ ਮਰਦਾਨੇ ਨੂੰ ਕਦੀ ਮਰਾਸੀ ਨਹੀਂ ਮੰਨਿਆ, ਦੂਜਾ ਤੀਜਾ ਨਹੀਂ ਮੰਨਿਆ, ਆਪਣਾ ਭਰਾ ਮੰਨਿਆ। ਇੱਕ ਦਿਨ ਜਦੋਂ ਭਾਈ ਮਰਦਾਨਾ ਜੀ ਬੈਠੇ ਸਨ, ਗੁਰੂ ਨਾਨਕ ਪਾਤਸ਼ਾਹ ਨੂੰ ਪਤਾ ਵੀ ਹੁਣ ਭਾਈ ਮਰਦਾਨਾ ਜੀ ਨੇ ਚਲੇ ਜਾਣਾ। ਗੱਲ ਧਿਆਨ ਨਾਲ ਸੁਣਿਓ। ਤੇ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਗੱਲ ਆਖੀ ਵੀ ਭਾਈ ਮਰਦਾਨਾ, ਤੂੰ ਬੜੀ ਸੇਵਾ ਕੀਤੀ ਹੈ, ਸਾਡੀ ਬਹੁਤ ਸੇਵਾ ਕੀਤੀ ਹੈ, ਅਸੀਂ ਬੜੇ ਖੁਸ਼ ਹਾਂ ਤੇਰੀ ਸੇਵਾ ਤੇ। ਤੂੰ ਚਾਹੁੰਦਾ ਕੀ ਹੈ? ਤੇਰੀ ਕਬਰ ਬਣਵਾ ਦਈਏ, ਤੇਰੀ ਕੋਈ ਮੜੀ ਬਣਵਾ ਦਈਏ, ਤੇਰੇ ਜਾਣ ਪਿੱਛੋਂ ਲੋਕ ਤੇਰੀ ਪੂਜਾ ਕਰਨ। ਤੇ ਭਾਈ ਮਰਦਾਨਾ ਕਹਿੰਦਾ, ਸੱਚੇ ਪਾਤਸ਼ਾਹ, ਪੂਰੀ ਜ਼ਿੰਦਗੀ ਕਬਰਾਂ ਚੋਂ ਕੱਢਦੇ ਰਹੇ, ਮੜੀਆਂ ਤੋਂ ਕੱਢਦੇ ਰਹੇ, ਤੇ ਹੁਣ ਜਾਣ ਤੋਂ ਬਾਅਦ ਤੁਸੀਂ ਮੜੀ ਬਣਵਾ ਦਿਓਗੇ, ਮੜੀ ਵਿੱਚ ਪਾ ਦਿਓਗੇ ਭਾਈ ਮਰਦਾਨੇ ਨੂੰ? ਪੂਰੀ ਜ਼ਿੰਦਗੀ ਦਾ ਤੁਸੀਂ ਉਪਦੇਸ਼ ਦਿੰਦੇ ਰਹੇ, ਵੈਸੇ ਵੀ ਤੁਹਾਡਾ ਉਪਦੇਸ਼ ਮੇਰੀ ਸਮਝ ਵਿੱਚ ਆ ਗਿਆ ਹੈ। ਕਹਿੰਦੇ ਇਹ ਜੀਵਨ ਜਿਹੜਾ ਪ੍ਰਾਪਤ ਹੋਇਆ ਨਾ, ਕਿ ਜਬ ਜਰੀਐ ਤਬ ਹੋਏ ਭਸਮ ਤਨ, ਰਹੈ ਕਿਰਮ ਦਲ ਖਾਈ। ਮਹਾਰਾਜ ਸੱਚੇ ਪਾਤਸ਼ਾਹ, ਜਦੋਂ ਇਸ ਨੂੰ ਸਾੜ ਦਈਏ ਤੇ ਇਹ ਹੋਏ ਭਸਮ ਤਨ, ਭਸਮ ਦੀ ਛੋਟੀ ਜਿਹੀ ਸੁਆਹ ਦੀ ਢੇਰੀ ਹੋ ਜਾਂਦੀ ਹੈ। ਜੇ ਜਰੀਐ ਤਬ ਹੋਏ ਭਸਮ ਤਨ, ਰਹੈ ਕਿਰਮ ਦਲ ਖਾਈ। ਜੇ ਇਹਨੂੰ ਕਬਰ ਵਿੱਚ ਦਫਨਾ ਦਈਏ ਤੇ ਚੰਦ ਕੀੜਿਆਂ ਦੀ ਖੁਰਾਕ ਬਣ ਜਾਂਦਾ ਸਰੀਰ। ਕਹਿੰਦੇ ਨੇ ਇਸ ਸਰੀਰ ਦੀ ਗੱਲ ਹੈ ਸੱਚੇ ਪਾਤਸ਼ਾਹ, ਜਬ ਜਰੀਐ ਤਬ ਹੋਏ ਭਸਮ ਤਨ, ਰਹੈ ਕਿਰਮ ਦਲ ਖਾਈ, ਕਾਚੀ ਗਾਗਰ ਨੀਰ ਪਰਤ ਹੈ, ਯਾ ਤਨ ਕੀ ਇਹ ਵਡਾਈ। ਇਹ ਜੇ ਕੱਚੀ ਗਾਗਰ ਹੈ ਮਹਾਰਾਜ ਸੱਚੇ ਪਾਤਸ਼ਾਹ, ਇਹਦੀ ਵਡਿਆਈ ਇਤਨੀ ਹੈ, ਕਹਿੰਦੇ ਨੇ ਇਸ ਤੋਂ ਜ਼ਿਆਦਾ ਹੋਰ ਕੁਝ ਨਹੀਂ। ਜੇ ਇਹਨੂੰ ਸਾੜ ਦਈਏ ਤੇ ਸੁਆਹ ਦੀ ਮੁੱਠੀ ਹੋ ਜਾਂਦਾ ਹੈ, ਜੇ ਇਹਨੂੰ ਕਿਤੇ ਕਬਰ ਵਿੱਚ ਦਫਨਾ ਦਈਏ ਤੇ ਕੇਵਲ ਚੰਦ ਕੀੜਿਆਂ ਦੀ ਖੁਰਾਕ ਬਣ ਜਾਂਦਾ। ਇਸ ਕਰਕੇ ਸੱਚੇ ਪਾਤਸ਼ਾਹ, ਪੂਰੀ ਜ਼ਿੰਦਗੀ ਤੁਸੀਂ ਕਿਰਪਾ ਕੀਤੀ, ਮੈਨੂੰ ਕਬਰਾਂ ਵਿੱਚ ਜਾਣ ਦੀ ਲੋੜ ਨਹੀਂ। ਔਰ ਉਹੀ ਭਾਈ ਮਰਦਾਨਾ ਕਿ ਜਿਸ ਦੇ ਨਾਲ ਵਿਚਾਰ ਚਰਚਾ ਹੁੰਦੇ ਹੋਏ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਇੱਕ ਦਿਨ ਨਾਲ ਗੱਲ ਹੋਈ ਵੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਮਰਦਾਨਾ ਦੇਖ, ਤੂੰ ਰਿਹਾ ਮਰਾਸੀ ਦਾ ਮਰਾਸੀ, ਡੂਮ ਦਾ ਡੂਮ। ਕਈ ਵਾਰੀ ਗੁਰੂ ਸਾਹਿਬ ਬੜੇ ਮਜ਼ਾਕ ਕਰਦੇ ਸਨ ਭਾਈ ਮਰਦਾਨਾ ਨਾਲ, ਤੇ ਇੱਕ ਦਿਨ ਮਜ਼ਾਕ 'ਚ ਕਹਿੰਦੇ, ਤੂੰ ਹਰ ਵੇਲੇ ਮੰਗਦਾ ਹੀ ਰਹਿੰਦਾ। ਤੇ ਗੁਰੂ ਨਾਨਕ ਪਾਤਸ਼ਾਹ ਨੂੰ ਇਹ ਕਹਿਣ ਵਾਲਾ ਵੀ ਭਾਈ ਮਰਦਾਨਾ ਸੀ, ਜੇ ਤੁਸੀਂ ਮੈਨੂੰ ਮੰਗਤਾ ਕਹਿੰਦੇ ਹੋ ਤੇ ਮੰਗਤੇ ਤੁਸੀਂ ਵੀ ਹੋ, ਜੇ ਤੁਸੀਂ ਮੈਨੂੰ ਮਰਾਸੀ ਕਹਿੰਦੇ ਤੇ ਮਰਾਸੀ ਤੁਸੀਂ ਵੀ ਹੋ। ਤੁਹਾਡੇ ਵਿੱਚ ਬਾਬਾ ਤੇਰੇ ਵਿੱਚ ਤੇ ਮੇਰੇ ਵਿੱਚ ਬਹੁਤਾ ਅੰਤਰ ਨਹੀਂ। ਸੰਤੋਖ ਸਿੰਘ ਨੇ ਗੱਲ ਲਿਖੀ, ਬਾਬਾ ਤੇਰੇ ਵਿੱਚ ਤੇ ਮੇਰੇ ਵਿੱਚ ਬਹੁਤਾ ਅੰਤਰ ਨਾਹੀ, ਤੂੰ ਰੱਬ ਕਾ ਡੂਮ ਮੈਂ ਤੇਰਾ ਡੂਮ, ਤੂੰ ਰੱਬ ਦਾ ਮਰਾਸੀ ਮੈਂ ਤੇਰਾ ਮਰਾਸੀ। ਤੂੰ ਰੱਬ ਦੇ ਘਰੋਂ ਮੰਗਦਾ ਹੈ, ਹੁਣੇ ਤਾਂ ਮੇਰੇ ਸਾਹਮਣੇ ਤੂੰ ਮੰਗਿਆ ਸੀ, ਮੈਂ ਰਬਾਬ ਵਜਾਈ ਸੀ, ਕਰਤਾ ਤੂੰ ਮੇਰਾ ਜਜਮਾਨ, ਇੱਕ ਦਖਨਾ ਹੂੰ ਤੈ ਪੈ ਮੰਗੋ, ਦੇ ਸੋ ਆਪਣਾ ਨਾਮ। ਤੂੰ ਵੀ ਮੰਗਤਾ ਤੇ ਮੈਂ ਵੀ ਮੰਗਤਾ, ਦੋਨਾਂ ਦੀ ਜਾਤ ਇੱਕ ਹੋ ਗਈ ਹੈ। ਇਹ ਭਾਈ ਮਰਦਾਨਾ ਕਹਿ ਸਕਦਾ ਸੀ ਵੀ ਬਾਬਾ ਤੂੰ ਰੱਬ ਕਾ ਡੂਮ ਤੇ ਮੈਂ ਤੇਰਾ ਡੂਮ, ਬਾਬਾ ਤੇਰੇ ਵਿੱਚ ਤੇ ਮੇਰੇ ਵਿੱਚ ਹੁਣ ਬਹੁਤਾ ਅੰਤਰ ਨਹੀਂ, ਹੁਣ ਕੋਈ ਫਰਕ ਨਹੀਂ ਰਹਿ ਗਿਆ।
ਇਹ ਭਾਈ ਮਰਦਾਨਾ ਹੀ ਕਹਿ ਸਕਦਾ। ਭਾਈ ਮਰਦਾਨਾ ਜੀ ਰਸਤੇ ਵਿੱਚ ਅਕਾਲ ਚਲਾਣਾ ਕਰ ਜਾਂਦੇ ਨੇ। ਭਾਈ ਮਰਦਾਨਾ ਜੀ ਦਾ ਗੁਰੂ ਨਾਨਕ ਪਾਤਸ਼ਾਹ ਸੰਸਕਾਰ ਕਰ ਦਿੰਦੇ ਹਨ ਔਰ ਗੁਰੂ ਨਾਨਕ ਪਾਤਸ਼ਾਹ ਘਰ ਆ ਜਾਂਦੇ ਹਨ। ਉਸ ਤੋਂ ਬਾਅਦ ਉਹਨਾਂ ਦੇ ਪੁੱਤਰ ਸ਼ਹਿਜ਼ਾਦੇ ਨੂੰ, ਰਜਾਦੇ ਨੂੰ ਨਾਲ ਰੱਖਦੇ ਹਨ ਆਪਣੇ। ਔਰ 18 ਸਾਲ ਗੁਰੂ ਨਾਨਕ ਪਾਤਸ਼ਾਹ ਖੇਤੀਬਾੜੀ ਕਰਦੇ ਹੋਏ ਜਦੋਂ ਭਾਈ ਲਹਿਣਾ ਜੀ ਨੂੰ ਅੰਗਦ ਬਣਾ ਦਿੱਤਾ, ਗੁਰਗੱਦੀ ਬਖਸ਼ਿਸ਼ ਕਰ ਦਿੱਤੀ। ਗੁਰਗੱਦੀ ਬਖਸ਼ਣ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਜੋਤੀ ਜੋਤ ਸਮਾਣ ਲੱਗੇ। ਅੱਜ ਦਾ ਉਹ ਦਿਨ ਕਿ ਜਦੋਂ ਗੁਰੂ ਸਾਹਿਬ ਜੀ ਜੋਤੀ ਜੋਤ ਸਮਾਏ। ਹੁਣ ਜੋਤੀ ਜੋਤ ਸਮਾਣ ਤੋਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਹੁਤ ਸਾਰੀਆਂ ਐਸੀਆਂ ਸਾਖੀਆਂ ਜੁੜੀਆਂ ਹੋਈਆਂ ਨੇ ਜਿਹੜੀਆਂ ਕਿ ਗੁਰਮਤਿ ਦੀ ਕਸਵੱਟੀ ਉੱਤੇ ਪੂਰੀਆਂ ਨਹੀਂ ਉਤਰਦੀਆਂ। ਇਹ ਲਿਖਿਆ ਮਿਲਦਾ ਸਾਨੂੰ ਕਿ ਗੁਰੂ ਨਾਨਕ ਪਾਤਸ਼ਾਹ ਜੋਤੀ ਜੋਤ ਸਮਾਏ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਉੱਪਰ ਚਾਦਰ ਪਾ ਦਿੱਤੀ ਤੇ ਉਹ ਚਾਦਰਾ ਜਦੋਂ ਉਠਾਇਆ ਤੇ ਇਕੱਲੇ ਫੁੱਲ ਨਿਕਲੇ। ਉਸ ਚਾਦਰ ਨੂੰ ਪਾੜ ਕੇ ਅੱਧੀ ਕਹਿੰਦੇ ਮੁਸਲਮਾਨਾਂ ਨੇ ਲੈ ਲਈ ਤੇ ਅੱਧੀ ਚਾਦਰ ਜਿਹੜੀ ਸੀ ਉਹ ਹਿੰਦੂਆਂ ਨੇ ਲੈ ਲਈ। ਭਾਵ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਅਕਾਲ ਚਲਾਣੇ ਤੇ ਵੀ ਕਹਿੰਦੇ ਦੋ ਧਰਮ ਵਾਲੇ ਲੋਕ ਆਪਸ ਵਿੱਚ ਲੜ ਪਏ, ਹਿੰਦੂ ਤੇ ਮੁਸਲਮਾਨ। ਪਰ ਹੈਰਾਨੀ ਦੀ ਗੱਲ ਵੀ ਜਿਸ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕੀਤਾ, ਆਪਣੀ ਪਦ ਪਦਵੀ ਤੇ ਭਾਈ ਲਹਿਣਾ ਜੀ ਨੂੰ ਪ੍ਰਗਟ ਕਰਕੇ ਗੁਰੂ ਅੰਗਦ ਬਣਾਇਆ, ਤੇ ਇਸ ਵੇਲੇ ਗੁਰੂ ਅੰਗਦ ਦੇਵ ਜੀ ਮਹਾਰਾਜ ਕਿੱਥੇ ਸਨ? ਉਹਨਾਂ ਦੇ ਪੁੱਤਰ ਬਾਬਾ ਸ੍ਰੀ ਚੰਦ, ਬਾਬਾ ਲਖਮੀ ਦਾਸ ਉਹ ਕਿੱਥੇ ਸਨ? ਉਹਨਾਂ ਦੀ ਜਿਹੜੀ ਉਮਤ ਸਿੱਖ ਨੇ ਉਹ ਕਿੱਥੇ ਸਨ? ਵੀ ਦੋ ਧਰਮਾਂ ਦਾ ਵਾਲਿਆਂ ਦਾ ਆਪਸ ਵਿੱਚ ਝਗੜਾ ਹੋ ਗਿਆ, ਉਹ ਕਹਿੰਦੇ ਵੀ ਅਸੀਂ ਸੰਸਕਾਰ ਕਰਨਾ ਹੈ, ਦੂਜੇ ਕਹਿੰਦੇ ਅਸੀਂ ਦਫਨਾਣਾ ਹੈ। ਉਹ ਕਹਿੰਦੇ ਗੁਰੂ ਨਾਨਕ ਸਾਡਾ ਹੈ, ਦੂਜੇ ਕਹਿੰਦੇ ਨੇ ਗੁਰੂ ਨਾਨਕ ਸਾਡਾ। ਹਾਂ, ਇਹ ਸਾਖੀ ਇਸ ਕਰਕੇ ਘੜੀ ਹੋਵੇ, ਸਾਖੀ ਕਾਰਨ ਨੇ ਤੇ ਠੀਕ ਹੈ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਦੋਨੋਂ ਪਿਆਰ ਕਰਦੇ ਸਨ, ਫਿਰ ਤੇ ਠੀਕ ਹੈ। ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਗੁਰੂ ਨਾਨਕ ਪਾਤਸ਼ਾਹ ਨੂੰ ਹਿੰਦੂ ਵੀ ਉਤਨਾ ਹੀ ਪਿਆਰ ਕਰਦੇ ਸਨ, ਮੁਸਲਮਾਨ ਵੀ ਉਤਨਾ ਹੀ ਪਿਆਰ ਕਰਦੇ ਸਨ। ਇੱਥੇ ਤੱਕ ਤਾਂ ਸਾਖੀ ਠੀਕ ਹੈ, ਪਰ ਜਦੋਂ ਅਸੀਂ ਕਹਿੰਦੇ ਵੀ ਉਹਨਾਂ ਦਾ ਝਗੜਾ ਇਸ ਕਰਕੇ ਹੋਇਆ ਵੀ ਗੁਰੂ ਨਾਨਕ ਪਾਤਸ਼ਾਹ ਦਾ ਸੰਸਕਾਰ ਅਸੀਂ ਕਰਨਾ, ਤੇ ਉਹਨਾਂ ਦੇ ਜਿਹੜੇ ਪੁੱਤਰ ਕਿੱਥੇ ਸਨ? ਉਹਨਾਂ ਦੇ ਜਿਹੜੇ ਸਿੱਖ ਬਾਬਾ ਬੁੱਢਾ ਜੀ ਵਰਗੇ ਅਨੰਨ ਸੇਵਕ ਗੁਰੂ ਸਾਹਿਬ ਜੀ ਦੇ, ਭਾਈ ਮਨਸੁਖ ਜੀ ਵਰਗੇ, ਭਾਈ ਭਗੀਰਥ ਜੀ ਵਰਗੇ, ਗੁਰੂ ਅੰਗਦ ਦੇਵ ਜੀ ਜੋ ਪਦ ਪਦਵੀ ਦੇ ਮਾਲਕ ਬਣਾਏ ਸਨ, ਉਹ ਕਿੱਥੇ ਸਨ? ਕਦੀ ਵਿਚਾਰ ਕਰਕੇ ਦੇਖੀਏ, ਕੌਮ ਇਹਨਾਂ ਗੱਲਾਂ ਨੂੰ ਵਿਚਾਰਦੀ ਨਹੀਂ, ਕਦੀ ਵਿਚਾਰ ਕਰਕੇ ਕਦੇ ਇਤਿਹਾਸ ਦੇ ਇਹਨਾਂ ਪੱਖਾਂ ਨੂੰ ਸੋਚਦੀ ਨਹੀਂ। ਅਸਲ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦਾ ਸੰਸਕਾਰ ਕੀਤਾ ਗਿਆ ਔਰ ਵੇਈ ਨਦੀ ਦੇ ਉੱਤੇ ਸੰਸਕਾਰ ਕਰਕੇ ਜੋ ਆਮ ਸਾਡੀ ਰਸਮ ਹੈ ਕਿ ਸਰੀਰ ਦੇ ਫੁੱਲਾਂ ਨੂੰ ਜਲ ਪ੍ਰਵਾਹ ਕਰ ਦੇਣਾ, ਇਹ ਕੀਤਾ ਗਿਆ। ਔਰ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥਿਆ ਰਾਮ ਦੇ ਮੁਤਾਬਕ ਗੁਰੂ ਨਾਨਕ ਪਾਤਸ਼ਾਹ ਜੋਤੀ ਜੋਤ ਸਮਾ ਗਏ। ਔਰ ਸਾਨੂੰ ਰਹਿੰਦੀ ਦੁਨੀਆ ਤੱਕ ਜੋ ਉਪਦੇਸ਼ ਬਾਬੇ ਨਾਨਕ ਨੇ ਦਿੱਤਾ, ਜਿਸ ਨੂੰ ਕਿ ਗੁਰਬਾਣੀ ਵਿੱਚ ਆਖਿਆ, ਖੱਤਰੀ ਬ੍ਰਾਹਮਣ ਸੂਦ ਵੈਸ ਸਭ ਏਕੋ ਨਾਮ ਤਰਾਨਥ, ਕਹਿੰਦੇ ਗੁਰੂ ਨਾਨਕ ਉਪਦੇਸ਼ ਕਹਿਤ ਹੈ, ਜੋ ਜਪੈ ਸੋ ਪਾਰ ਪਰਾਤ। ਗੁਰੂ ਨਾਨਕ ਉਪਦੇਸ਼ ਕਰਦਾ, ਜਿਹੜਾ ਜਪੇਗਾ ਉਹ ਪਾਰ ਹੋ ਜਾਏਗਾ। ਖੱਤਰੀ ਹੋਵੇ, ਬ੍ਰਾਹਮਣ ਹੋਵੇ, ਸੋਧ ਹੋਵੇ, ਵੈਸ ਹੋਵੇ, ਜੋ ਗੁਰੂ ਨਾਨਕ ਨੇ ਉਪਦੇਸ਼ ਕੀਤਾ, ਜਿਹੜਾ ਉਸ ਉਪਦੇਸ਼ ਨੂੰ ਮੰਨੇਗਾ ਉਹ ਇਸ ਭਵ ਸਾਗਰੋਂ ਪਾਰ ਹੋ ਜਾਏਗਾ। ਗੁਰੂ ਕਿਰਪਾ ਕਰੇ ਕਿ ਅੱਜ ਉਹਨਾਂ ਦੇ ਜੋਤੀ ਜੋਤ ਸਮਾਣ ਤੇ ਕੁਝ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਹਨ। ਸਤਿਗੁਰ ਕਿਰਪਾ ਕਰਨ ਕਿ ਉਹਨਾਂ ਦੀ ਜਿਹੜੀ ਜੀਵਨ ਹੈ ਜਾਚ ਸਾਨੂੰ ਬਖਸ਼ੀ, ਜੋ ਉਹਨਾਂ ਨੇ ਸਾਨੂੰ ਕੁਦਰਤ ਨਾਲ ਤੇ ਕਾਦਰ ਨਾਲ ਇੱਕ ਸੁਰ ਹੋਣ ਦਾ ਗਿਆਨ ਦਿੱਤਾ, ਉਹ ਸਾਨੂੰ ਗੁਰਬਾਣੀ ਵਿੱਚੋਂ ਸਿੱਖਣਾ ਚਾਹੀਦਾ। ਸਿੱਖ ਧਰਮ ਦੀ ਸਭ ਤੋਂ ਵੱਡੀ ਇਹ ਖੂਬੀ ਹੈ ਕਿ ਕਾਦਰ ਅਤੇ ਕੁਦਰਤ ਦਾ ਰੂਪ, ਸਰੀਰ ਕਾਦਰ ਦਾ ਰੂਪ ਹੋਵੇ, ਸਿੱਖ ਨੂੰ ਦਾੜ੍ਹੀ ਦਿੱਤੀ ਰੱਖਦਾ ਹੈ ਕਿਉਂਕਿ ਕੁਦਰਤ ਦਾ ਰੂਪ ਹੈ। ਸਿੱਖ ਨੂੰ ਸੁਭਗੁਣ ਦਿੱਤੇ ਪਰਮਾਤਮਾ ਦੇ ਰੂਪ ਨੇ ਉਹਨਾਂ ਨੂੰ ਸੰਭਾਲਦਾ ਹੈ। ਅੰਦਰੋਂ ਪਰਮਾਤਮਾ, ਬਾਹਰ ਕੁਦਰਤ। ਸਿੱਖ ਦੇ ਜੀਵਨ ਵਿੱਚ ਦੋ ਚੀਜ਼ਾਂ ਪ੍ਰਗਟ ਹੋਣੀਆਂ ਚਾਹੀਦੀਆਂ ਤਾਂ ਇਹ ਸਿੱਖ ਹੈ। ਜੇ ਇਹ ਕੁਦਰਤ ਦੇ ਨਾਲ ਨਹੀਂ ਜੁੜਦਾ ਔਰ ਕਾਦਰ ਦੇ ਨਾਲ ਨਹੀਂ ਜੁੜਦਾ ਤੇ ਸਿੱਖ ਅਖਵਾਉਣ ਦਾ ਅਧਿਕਾਰੀ ਨਹੀਂ ਹੈ। ਬਸ ਇਹ ਫਿਰ ਭੇਖੀ ਹੋ ਸਕਦਾ ਹੈ, ਪਾਖੰਡੀ ਹੋ ਸਕਦਾ ਹੈ, ਪਰ ਸੱਚਾ ਸਿੱਖ ਉਹ ਹੈ ਜਿਹੜਾ ਕੁਦਰਤ ਨੂੰ ਪਿਆਰ ਕਰਦਾ ਹੈ, ਜਿਹੜਾ ਕਾਦਰ ਨੂੰ ਪਿਆਰ ਕਰਦਾ ਹੈ। ਬਾਹਰੋਂ ਕੁਦਰਤ ਦੇ ਮੁਤਾਬਿਕ ਰਹਿੰਦਾ ਹੈ, ਅੰਦਰੋਂ ਕਾਦਰ ਦੇ ਮੁਤਾਬਿਕ ਰਹਿੰਦਾ ਹੈ। ਜਿਸ ਨੇ ਇਸ ਤਰ੍ਹਾਂ ਦੀ ਵਿਚਾਰਧਾਰਾ ਅਪਣਾ ਲਈ ਹੈ, ਉਹਦੇ ਹੋ ਜਾਂਦੇ ਨੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਰਿਆਂ ਦਾ ਬਹੁਤ ਧੰਨਵਾਦ, ਜੀ ਆਇਆਂ ਨੂੰ। ਸੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੋਤੀ ਜੋਤ ਸਮਾਣ ਤੋਂ ਮਹਾਰਾਜ ਜੀ ਨੂੰ ਕੋਟ ਕੋਟ ਨਮਨ ਹੈ, ਜਿਨ੍ਹਾਂ ਨੇ ਸਾਨੂੰ ਗਲਵੱਕੜੀ ਵਿੱਚ ਲਿਆ, ਸੰਸਾਰ ਨੂੰ ਇੱਕ ਨਵਾਂ ਰਾਹ ਵਿਖਾਇਆ ਔਰ ਸੱਚ ਦਾ ਗਿਆਨ ਕਰਾ ਕੇ ਸਾਨੂੰ ਫੋਕਟ ਕਰਮ ਕਾਂਡਾਂ ਤੋਂ, ਪਾਖੰਡਾਂ ਤੋਂ, ਦੁਵਿਧਾਵਾਂ ਤੋਂ ਬਚਾ ਕੇ ਸਾਨੂੰ ਸੱਚ ਨਾਲ ਜੋੜਿਆ। ਸੋ ਇਹ ਸਤਿਗੁਰ ਨੂੰ ਕੋਟ ਵਾਰੀ ਨਮਨ ਕਰੀਏ, ਉਹਨਾਂ ਤੋਂ ਬਲਿਹਾਰ ਜਾਈਏ, ਸਦਕੇ ਹੋਈਏ। ਮੇਰੀਆਂ ਭੁੱਲਾਂ ਮੇਰੀ ਝੋਲੀ ਵਿੱਚ ਪਾ ਜਾਣਾ, ਗੁਰੂ ਕੇ ਬਚਨ ਹਿਰਦੇ ਵਸਾਣਾ। ਆਓ ਪਿਆਰ ਨਾਲ ਆਨੰਦ ਸਾਹਿਬ ਦਾ ਪਾਠ ਕਰਕੇ ਸਰਬੱਤ ਦੇ ਭਲੇ ਲਈ ਤੇ ਗੁਰੂ ਨਾਨਕ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਦੇ ਪੁਰਬ ਤੇ ਅਰਦਾਸ ਵਿੱਚ ਸ਼ਾਮਲ ਹੋਈਏ ਜੀ। ਫਤਿਹ ਦੀ ਸਾਂਝ ਕਰੋ ਪਿਆਰ ਨਾਲ, ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।